ਕੌਡੀ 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 ਕੌਡੀ।
ਯਾਰ ਹੋਊਗਾ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਖੀਰਾਂ ਵਾਲੀ ਆ ਬੁਲਟ, ਮਾਂ ਹਰਜੀਤ ਕੌਰ ਦਾ ਪੁੱਤਰ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਆ, ਕਰਦਾ ਮੁੰਡਾ ਕਮਾਲ। ਪਈ ਹੋਈ ਕਬੱਡੀ ਦੇ ਉੱਪਰ ਦੇਖ ਰਹੇ ਹਾਂ। ਹਾਂ, ਫੜ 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 ਆ ਮਾਰੀ ਜਦੋਂ ਛਾਲ ਲਾ ਕੇ ਯੋਰ ਪੱਟਾ ਨਾਲ ਅੱਖਰੀ ਛੋਡੀ ਦੇ ਵੇਲੇ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ। ਹੀਰਾ ਜੀ ਆ, ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਲਈ ਕੌਣ? ਬਿੱਲੂ ਸਰਪੰਚ ਕਹਿੰਦਾ ਵੀ ਸੋਢੀ ਦਾ ਸਨਮਾਨ ਹੋਊਗਾ। ਇਧਰ ਅਸੀਂ ਕਹਿੰਦੇ ਸ਼ਰੀਫ ਦੀ ਕਬੱਡੀ ਹੈ, ਉਧਰ ਕਹਿੰਦੇ ਵੀ ਚਾਰ ਜਾਫੀ ਨੇ, ਐਨ ਤਿਆਰ ਬਰ ਤਿਆਰ ਨੇ ਮੁੰਡੇ। ਆ ਸ਼ੀਲੂ, ਆ ਸ਼ੀਲੂ ਹਰਿਆਣੇ ਵਾਲਾ, ਆ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਆ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਉਂਡਾ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਰੇਡਰ ਸੋਚਾਂ ਵਿੱਚ ਪਏ ਫਿਰਦੇ ਜਿਵੇਂ ਪਾਣੀ ਨੂੰ ਖਤਰਾ ਝੋਨੇ ਤੋਂ। ਇੱਕ ਰੈਸਲਰ ਹੋਇਆ ਅਮਰੀਕਾ ਦਾ ਵੀ ਤੇਰਾ ਅੰਦਾਜ਼ ਉਹੋ ਜਿਹਾ।
ਇਧਰ ਪੰਜ ਹਜ਼ਾਰ ਦੀ ਕਬੱਡੀ, ਇਹ ਪੰਜ ਹਜ਼ਾਰ ਦੀ ਕਬੱਡੀ।
ਅਗਲੀ ਕਬੱਡੀ ਬੁਲਟ ਦੀ।
ਸ਼ੀਰਾ ਉਲਖ ਜੀ ਬਾਊ ਖੈੜਾ ਸੋਨਾ ਬੈਂਸ ਉੱਠੀਆ, ਜਿੰਦਰ ਵਿਰਕ ਤੇ ਸ਼ੀਰਾ ਧਾਲੀਵਾਲ ਤੇ ਜੀਤਾ ਪੱਡਾ ਫਰਾਂਸ। ਮੇਰੇ ਮਿੱਤਰੋ, ਆਹ ਪੰਜ ਹਜ਼ਾਰ ਵਾਲੀ ਕਬੱਡੀ ਹੈ। ਜੇ ਜੱਫਾ ਲੱਗਿਆ ਜਾਫੀ ਨੂੰ, ਨਹੀਂ ਤੇ ਫਿਰ ਰੇਡਰ ਨੂੰ। ਆਓ ਸ਼ੀਲੂ, ਆਓ ਸ਼ੀਲੂ, ਆਓ ਸ਼ੀਲੂ, ਸ਼ੀਲੂ ਤੇ ਬੋਲਟ ਕਰਦਾ ਇਲੂ ਇਲੂ, ਆਓ ਸ਼ੀਲੂ ਸ਼ੀਲੂ।
ਕਬੱਡੀ ਹਰਮਨ ਬੁਲਟ ਖੀਰਾਂ ਵਾਲੀ ਇਹਦੀ ਹਰਮਨ ਨਾਮ ਹੈ, ਇਹਨੂੰ ਬੁਲਟ ਕਹਿੰਦੇ ਪਿਆਰ ਦੇ ਨਾਲ। ਆਰਨਾਥ ਗੀਤ ਦੇ ਵਿੱਚ ਗੱਲ ਕਰ ਗਿਆ, ਚਰਚਾ ਹੋਰ ਵੱਡੀ ਹੋ ਗਈ, ਹੋਰ ਵੱਡੀ ਚਰਚਾ ਹੋ ਗਈ ਮੁੰਡੇ ਦੀ। ਆ ਪਈ ਹੋਈ ਕਬੱਡੀ ਦੇ ਆ ਸੰਨੀ, ਸੰਨੀ ਤੇ ਬੁਲਟ ਅੱਜ ਦੇ ਸਮੇਂ ਦੇ ਸੁਪਰਸਟਾਰ। ਕਬੱਡੀ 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 ਕਬੱਡੀ।
ਇਹ ਸਿਰੇ ਦੀਆਂ ਦੋ ਕਬੱਡੀਆਂ ਪੰਜ ਹਜ਼ਾਰ ਦੀਆਂ। ਆ ਵੀ ਪੰਜ ਹਜ਼ਾਰ ਫੜ ਲਓ ਜੀ, ਬੋਲਟ ਦਾ ਪੰਜ ਹਜ਼ਾਰ ਜਮ੍ਹਾਂ ਕਰ ਲਓ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬੁਲਟ
ਜੀਤਾ ਪੱਡਾ ਫਰਾਂਸ, ਗੋਪੀ ਧਾਲੀਵਾਲ ਸਾਡਾ ਮਹਿਣਾ ਧਾਲੀਵਾਲ ਤੇ ਜਿੰਦਰ ਵਿਰਕ ਜੀ। ਕਹਿੰਦੇ ਵੀ ਤਿੰਨ ਰੇਡਾਂ ਪੰਜ ਹਜ਼ਾਰ ਦੀਆਂ।
ਇੱਕ ਪੈ ਚੁੱਕੀ ਹੈ, ਦੋ ਬਣ ਗਿਆ। ਇਹ ਹੈ ਬੁਲਟ ਖੀਰਾਂ ਵਾਲੀ ਆ। ਆ ਬੁਲਟ ਦੀ ਰੇਡ ਤੇ ਕਮਲ, ਹਾ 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 ਵਾਹ, ਆ ਨਹੀਂ ਰੀਸਾ। ਆ ਬੁਲਟ ਦੇਖਦੇ, ਬੁਲਟ ਰੱਖਿਆ ਨੰਬਰ ਲਿਆਉਣ ਨੂੰ।
ਤਾੜੀਆਂ ਮਾਰ ਕੇ ਦੱਸੋ। ਆ ਬੋਲਟ ਪਾਉਂਦਾ ਕਬੱਡੀ। ਉਧਰ ਬਲਜੀਤ ਔਜਲਾ ਜੀ ਨਾਲ ਥਾਣੇਦਾਰ ਸਾਹਿਬ ਬੈਠੇ ਆ, ਨਾਲ ਪਿੱਤੂ ਬੈਠਾ। ਕਹਿੰਦੇ ਸਾਡੇ ਪੰਡਤ ਦੀ ਟੀਮ ਦੇ ਜਾਫੀ ਜਿੰਨੇ ਜੱਫੇ ਲਾਉਣਗੇ ਹਜ਼ਾਰ ਹਜ਼ਾਰ ਦਿੱਤਾ ਜਾਵੇਗਾ। ਪਰ ਉਧਰਲੇ ਪਾਸੇ ਸ਼ੀਲੂ ਬੋਲਟ ਮੁਕਾਬਲਾ ਸੈਫਲਾਬਾਦ ਦੀ ਧਰਤੀ। ਅਲੀ ਸਾਹਿਬ ਕਰਿਓ ਗੱਲ।
ਸ਼ੀਲੂ ਬੁਲਟ, ਸ਼ੀਲੂ ਬੁਲਟ, ਸ਼ੀਲੂ ਬੁਲਟ, ਸ਼ੀਲੂ ਬੁਲਟ, ਬੱਲੇ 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 ਬੱਲੇ। ਆ ਕਬੱਡੀ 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 ਕਬੱਡੀ।
ਕਬੱਡੀ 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 ਕਬੱਡੀ। ਓ ਸਿਰਾ ਹੋ ਗਿਆ, ਸਿਰਾ ਹੋ ਗਿਆ। ਚਾਰੇ ਦੋ ਜੱਫੇ ਲਾ ਦੇ, ਗੋਪੀ ਕਹਿੰਦਾ ਰੁਪਿਆ ਗਿਆਰਾਂ ਸੌ ਦਿਆਂਗੇ। ਪਰ ਇਧਰਲੇ ਪਾਸੇ ਨੌਜਵਾਨ ਵੇਖਾਂਗੇ ਵੀ ਆ ਸਿੱਧ ਵਾਲੀਆ ਜੱਗੂ, ਔ ਸਨੀ, ਔ ਸ਼ੀਲੂ, ਔ ਗੁਰਦੀਪ, ਔ ਗਿੰਨੀ। ਇਧਰਲੇ ਪਾਸੇ ਅੱਜ ਦੇ ਟਾਈਮ ਦੇ ਵਿੱਚ ਮੁੰਡੇ ਦਾ ਦੌਰ ਚੱਲਦਾ, ਸਨੀ ਦਾ ਟੌਰ ਚੱਲਦਾ।
ਸੰਨੇ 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 ਸੰਨੇ।
ਉਹ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਆਓ ਕਾਲੇ ਸੰਘਿਆਂ ਵਾਲਾ ਸਨੀ ਰਕਾਨੇ ਲੁੱਟੀ ਜਾਂਦਾ ਮੇਰੇ। ਆਓ ਕਾਲਾ ਸੰਘਿਆਂ ਵਾਲਾ ਸਨੀ ਰਕਾਨੇ ਲੁੱਟੀ ਜਾਂਦਾ। ਛੱਡ ਕੇ ਦੇਸ਼ ਦੁਆਬਾ ਬਈ ਇਹ ਰੇਡ ਸ਼ਰੀਫ ਦੀ।
ਇਹ ਸ਼ਰੀਫ ਬੁੱਲ ਵਾਲੀਆ ਤੇ ਦੂਸਰੇ ਪਾਸੇ ਅੱਜ ਦੇ ਟਾਈਮ ਦਾ ਸੁਪਰ, ਉਹ ਅੱਜ ਦੇ ਟਾਈਮ ਦਾ ਸੁਪਰ ਜਾਫੀ ਇਸ ਵੇਲੇ ਕਹਿੰਦੇ ਵੀ ਕੌਣ ਹੈ? ਇਹ ਸਨੀ ਹੈ, ਇਹ ਕਾਲੇ ਸੰਘਿਆ ਵਾਲਾ। ਅੱਜ ਦੇ ਟਾਈਮ ਦੇ ਵਿੱਚ ਇਹ ਟੂਰਨਾਮੈਂਟਾਂ ਦਾ ਕੱਪਾਂ ਦਾ ਬੈਸਟ ਬਣਦਾ। ਉਹ ਸਨੀ ਦੇ ਜੱਫਾ ਲਾ ਕੇ ਨੰਬਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।